ਸੰਗਤਾਂ ਵੱਲੋਂ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲਈ ਸੁੰਦਰ ਪਾਲਕੀ ਸਾਹਿਬ ਕੀਤੀ ਗਈ ਭੇਟ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਹਿੱਤ ਇਲਾਕੇ ਦੀਆਂ ਸੰਗਤਾਂ ਦਾ ਸ਼ਲਾਘਾਯੋਗ ਉਪਰਾਲਾ, ਕਿਹਾ ਮਾਨਿੰਦਰ ਸਿੰਘ ਮਾਨੀ, ਮੱਖਣ ਸਿੰਘ ਲਾਲਕਾ ਤੇ ਜਸਪਾਲ ਜਨੇਜਾ ਨੇ। ਖਾਲਸਾਈ ਜਾਹੋ ਜਲਾਲ ਨਾਲ ਸੰਗਤਾਂ ਵੱਲੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁੰਦਰ ਪਾਲਕੀ ਸਾਹਿਬ ਵਿਖੇ ਕੀਤੇ ਗਏ ਸੁਭਾਇਮਾਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਇਸ ਸੁੰਦਰ ਪਾਲਕੀ ਸਾਹਿਬ ਰਾਹੀਂ ਘਰਾਂ ਵਿੱਚ ਲਿਜਾ ਸਕਣਗੀਆਂ ਸੰਗਤਾਂ। ਲਗਭਗ 10 ਲੱਖ ਦੀ ਲਾਗਤ ਨਾਲ ਤਿਆਰ ਹੋਈ ਸੁੰਦਰ ਪਾਲਕੀ ਸਾਹਿਬ ਨੂੰ ਦੇਖ ਕੇ ਸੰਗਤਾਂ ਵਿੱਚ ਦੇਖਣ ਨੂੰ ਮਿਲਿਆ ਭਾਰੀ ਉਤਸ਼ਾਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਬੀਬੀ ਹਰਦੀਪ ਕੌਰ ਖੋਖ ਦੇ ਪਤੀ ਜਥੇਦਾਰ ਬਲਤੇਜ ਸਿੰਘ ਖੋਖ ਨੇ ਕੀਤਾ ਸੰਗਤਾਂ ਦਾ ਧੰਨਵਾਦ। ਹੋਰ ਕੀ ਕਿਹਾ ਗਿਆ ਸੰਗਤਾਂ ਵੱਲੋਂ, ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਸਾਧੂ ਜਨ ਰਾਮ ਰਸਨ ਬਖਾਣੀ,
ਗੋਬਿੰਦ ਕੀ ਬਾਣੀ,
ਗੋਬਿੰਦ ਕੀ ਬਾਣੀ।
ਜਪ ਮਨ ਮੇਰੇ
ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਸਾਧੂ ਜਨ ਰਾਮ ਰਸਨ ਬਖਾਣੀ,
ਸਾਧੂ ਜਨ ਰਾਮ ਰਸਨ ਬਖਾਣੀ,
ਸਾਧੂ ਜਨ ਰਾਮ ਰਸਨ ਬਖਾਣੀ,
ਸਾਧੂ ਜਨ ਰਾਮ ਰਸਨ ਬਖਾਣੀ।
ਗੋਬਿੰਦ ਕੀ ਬਾਣੀ,
ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਬਾਣੀ।
ਗੋਬਿੰਦ ਕੀ ਬਾਣੀ,
ਹਰ ਜਨ ਪਿਆਰੇ, ਹਰ ਜਨ ਪਿਆਰੇ, ਹਰ ਜਨ ਪਿਆਰੇ।
ਥਿਰ ਕਰ ਬੈਸੋ
ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ
ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ
ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਘਰ ਬੈਸੋ ਹਰ ਜਨ ਪਿਆਰੇ। ਫਿਰ ਘਰ ਬੈਸੋ ਹਰ ਜਨ ਪਿਆਰੇ। ਹਰ ਜਨ ਪਿਆਰੇ।
ਹਰ ਜਨ ਪਿਆਰੇ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ।
ਸਾਂਝੇ ਤੌਰ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਲਕੀ ਹੈ ਜਿਹੜੀ ਲਿਆਂਦੀ ਗਈ ਹੈ।
ਇਹ ਜੀ ਬਹੁਤ ਵੱਡਾ ਤੇ ਬਹੁਤ ਹੀ ਲੋੜਵੰਦ ਉਪਰਾਲਾ ਜਿਹੜਾ ਸੰਗਤਾਂ ਨੇ ਕੀਤਾ ਹੈਗਾ। ਮਹਾਰਾਜ ਦੀ ਬੀੜ, ਜਦੋਂ ਮਹਾਰਾਜ ਦਾ ਸਰੂਪ ਕਿਤੇ ਜਾਣਾ ਹੁੰਦਾ ਹੈ, ਕੋਈ ਪ੍ਰਾਈਵੇਟ ਬੰਦਾ ਘਰੇ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੁੰਦਾ ਹੈ, ਆਪਦੀ ਪ੍ਰਾਈਵੇਟ ਗੱਡੀ ਲੈ ਕੇ ਆਉਂਦਾ, ਕੋਈ ਗੋਦੀ 'ਚ ਰੱਖ ਲੈਂਦਾ, ਕੋਈ ਸੀਟ ਤੇ ਰੱਖ ਲੈਂਦਾ। ਉਹ ਕਿਤੇ ਅਸੀਂ ਸਮਝਦੇ ਹਾਂ ਕਿ ਸੰਗਤਾਂ ਨੇ ਸਮਝਿਆ ਕਿ ਕਿਤੇ ਉਹ ਮਹਾਰਾਜ ਦੀ ਪੂਰੀ ਰਿਸਪੈਕਟ ਨਹੀਂ ਹੁੰਦੀ ਉਸ ਹਿਸਾਬ ਨਾਲ। ਸੋ ਇਹਨਾਂ ਨੇ ਆਪ ਹੀ ਉੱਦਮ ਕੀਤਾ, ਆਪ ਹੀ ਉਪਰਾਲਾ ਕੀਤਾ, ਆਪ ਹੀ ਪੈਸੇ ਇਕੱਠੇ ਕੀਤੇ। ਜੁਨੇਜਾ ਸਾਹਿਬ ਨੇ ਸਾਰੀ ਕਹਾਣੀ ਦੱਸੀ ਕਿਵੇਂ ਕਿਵੇਂ ਕਰਕੇ ਮਹਾਰਾਜ ਦੀ ਆਪੇ ਹੀ ਕਿਰਪਾ ਹੋਈ ਹੈ। ਜਿਹੜੀ ਚੀਜ਼ 8-9 ਮਹੀਨੇ ਬਾਅਦ ਮਿਲਣੀ ਸੀਗੀ, ਉਹ 2 ਮਹੀਨਿਆਂ 'ਚ ਬਣ ਕੇ ਤਿਆਰ ਹੋ ਕੇ ਇੱਥੇ ਸੰਗਤਾਂ ਨੂੰ ਅੱਜ ਇਹਨਾਂ ਨੇ ਭੇਂਟ ਕੀਤੀ। ਸੋ ਇਹ ਬਹੁਤ ਹੀ ਸ਼ਲਾਘਾ ਦੇ ਪਾਤਰ ਨੇ ਸਾਰੀ ਸੰਗਤ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ।
ਗੁਰੂ ਪਾਤਸ਼ਾਹ ਨੇ ਆਪ ਆਪਣੀ ਰਹਿਮਤ ਬਖਸ਼ਿਸ਼ ਕੀਤੀ ਹੈ ਕਿ ਸੰਗਤਾਂ ਦੇ ਮਨਾਂ ਵਿੱਚ ਆਪ ਆ ਕੇ ਵਸੇ, ਕਿਉਂਕਿ ਗੁਰੂ ਪਾਤਸ਼ਾਹ ਜਦੋਂ ਕਿਤੇ ਪ੍ਰਾਈਵੇਟ ਗੱਡੀ ਵਿੱਚ ਲੈ ਕੇ ਜਾਂਦੀਆਂ ਸੰਗਤਾਂ, ਤਾਂ ਉਹਦੇ ਨਾਲ ਬਹੁਤ ਵੱਡੀਆਂ ਗੁਸਤਾਖੀਆਂ ਹੋ ਜਾਂਦੀਆਂ। ਸੰਗਤਾਂ ਰਸਤਿਆਂ 'ਚ ਖੜ੍ਹੀਆਂ ਹੁੰਦੀਆਂ ਤੇ ਉਹਨਾਂ ਤੋਂ ਭੁੱਲ ਹੋ ਜਾਂਦੀ ਹੈ ਕਿ ਨਮਸਕਾਰਾਂ ਨਹੀਂ ਕਰ ਸਕਦੇ। ਸੋ ਜਦੋਂ ਇਸ ਪਾਲਕੀ ਸਾਹਿਬ ਵਿੱਚ ਗੁਰੂ ਪਾਤਸ਼ਾਹ ਨਿਕਲਣਗੇ ਤਾਂ ਹਰ ਬੰਦਾ ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰ ਲੇਗਾ, ਕਿਉਂਕਿ ਰਾਹੀ ਨੂੰ ਵੀ ਪਤਾ ਲੱਗੇਗਾ, ਜਿਹੜਾ ਵੀ ਰੋਡ ਦੇ ਉੱਪਰ ਹੋਏਗਾ ਉਹਨੂੰ ਪਤਾ ਲੱਗੇਗਾ ਕਿ ਪਾਤਸ਼ਾਹ ਲੰਘ ਰਹੇ ਨੇ, ਤੇ ਉਹ ਨਮਸਕਾਰਾਂ ਕਰਕੇ ਆਪਣੀਆਂ ਝੋਲੀਆਂ ਭਰੇਗਾ। ਸੋ ਮੈਂ ਸਾਰੀ ਸੰਗਤ ਨੂੰ, ਜਿਨ੍ਹਾਂ ਸੰਗਤਾਂ ਦੇ ਪਾਤਸ਼ਾਹ ਨੇ ਮਨ ਵਿੱਚ ਆ ਕੇ ਇਹ ਵੱਡੀ ਰਹਿਮਤ ਬਖਸ਼ਿਸ਼ ਕਰਾਈ ਹੈ, ਸੋ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਾਤਸ਼ਾਹ ਦੇ ਇਸ ਕਾਰਜ ਲਈ ਵੱਡਾ ਯੋਗਦਾਨ ਕੀਤਾ ਹੈ ਤੇ ਪਾਤਸ਼ਾਹ ਬਖਸ਼ਿਸ਼ ਕਰਨ ਕਿ ਉਹਨਾਂ ਦੀਆਂ ਵੀ ਝੋਲੀਆਂ ਖੁਸ਼ੀਆਂ ਨਾਲ ਭਰਨ। ਸੋ ਸਾਰੀ ਸੰਗਤ ਨੂੰ ਵਧਾਈ।
ਚਲੋ ਸਾਂਝੇ ਤੌਰ ਤੇ
ਅੱਜ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਸ਼ਬਦ ਚੌਂਕੀ ਜਥਾ ਮਾਤਾ ਸਾਹਿਬ ਕੌਰ ਜੀ ਸੇਵਾ ਸੁਸਾਇਟੀ ਦੇ ਉਪਰਾਲੇ ਦੇ ਨਾਲ ਇੱਕ ਪਾਲਕੀ ਸਾਹਿਬ ਬੜੀ ਸੁੰਦਰ ਬਣ ਕੇ ਤਿਆਰ ਹੈ, ਜੋ ਕਿ ਅੱਜ ਅਸੀਂ ਘੋੜਿਆਂ ਵਾਲਾ ਗੁਰਦੁਆਰਾ ਦੀ ਜਿਹੜੀ ਕਮੇਟੀ ਹੈ ਇਹਨਾਂ ਨੂੰ ਸੌਂਪ ਦਿੱਤੀ ਹੈ। ਜਿੱਥੇ ਮੇਰੇ ਮਹਾਰਾਜ ਦਾ ਸਰੂਪ ਜਾਏਗਾ ਉਹਦੇ ਵਿੱਚ ਸੁਸ਼ੋਭਿਤ ਹੋ ਕੇ ਜਾਣਗੇ, ਤਾਂ ਕਿ ਜਿੱਥੇ ਮੇਰੇ ਮਹਾਰਾਜ ਜਾਣ ਉੱਥੇ ਪਤਾ ਲੱਗਣਾ ਚਾਹੀਦਾ ਕਿ ਸਵਾਰੀ ਸਾਹਿਬ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਜਾ ਰਹੇ ਨੇ। ਤੇ ਇਹ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਸਰੂਪ ਲਿਜਾਣਾ ਚਾਹੁੰਦਾ ਹੈ, ਕਿਸੇ ਵੀ ਗੁਰਦੁਆਰਾ ਸਾਹਿਬ ਚੋਂ ਲਿਜਾਣਾ ਚਾਹੁੰਦਾ ਹੈ, ਉਹ ਲੈ ਕੇ ਵੀ ਜਾਏਗੀ, ਦੁਬਾਰਾ ਲੈ ਕੇ ਵੀ ਆਏਗੀ। ਇਹ ਵੈਸੇ ਸਟੇਸ਼ਨ ਇੱਥੇ ਘੋੜਿਆਂ ਵਾਲਾ ਗੁਰਦੁਆਰਾ 'ਚ ਰਿਹਾ ਕਰੇਗੀ। ਇੱਥੇ ਦੇ ਮੈਨੇਜਰ ਸਾਹਿਬ ਨਾਲ ਕੰਟੈਕਟ ਕਰਕੇ ਇਹਨੂੰ ਕੋਈ ਵੀ ਲਿਜਾ ਸਕਦਾ, ਫ੍ਰੀ ਆਫ ਕਾਸਟ ਹੈ, ਕੋਈ ਇਹਦੀ ਸੇਵਾ ਨਹੀਂ ਹੈ। ਮੈਂ ਇੱਕ ਵਾਰ ਫਿਰ ਧੰਨਵਾਦੀ ਹਾਂ ਵਿੱਕੀ ਬਾਬਾ ਜੀ ਦਾ ਤੇ ਸਾਰੀ ਸੰਗਤ ਦਾ, ਖਾਸ ਤੌਰ ਤੇ ਮਾਨੀ ਜੀ ਦਾ, ਲਾਲਕਾ ਜੀ।
ਤੁਸੀਂ ਮਿਹਨਤ ਕੀਤੀ ਹੈ ਇੰਨੀ ਬਹੁਤ, ਡਰਾਈਵਰ ਦਾ ਕੀ ਪ੍ਰਬੰਧ ਹੋਊਗਾ ਜੀ?
ਇਹ ਤਕਰੀਬਨ ਹਾਂਜੀ, ਡਰਾਈਵਰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਬੇਨਤੀ ਕਰੀ ਹੈ ਜੀ, ਇਹ ਸਾਨੂੰ ਪ੍ਰੋਵਾਈਡ ਕਰਨਗੇ।
ਡਰਾਈਵਰ ਦਾ।
ਤੇ ਧਾਮੀ ਸਾਹਿਬ ਨੂੰ, ਮਾਨੀ ਜੀ ਨੂੰ ਤੇ ਲਾਲਕਾ ਜੀ ਖੜੇ ਨੇ, ਬੇਨਤੀ ਕਰਾਂਗੇ ਕਿ ਇਹਦੇ ਲਈ ਗੁਰਸਿੱਖ ਡਰਾਈਵਰ ਜਿਹੜਾ ਕਿ ਮਾਨ ਮਰਿਆਦਾ ਨੂੰ ਕਾਇਮ ਰੱਖਦਾ ਹੋਵੇ, ਉਹ ਇਹਦੀ ਬੇਨਤੀ ਸਾਡੇ ਹਲਕਾ ਇੰਚਾਰਜ ਖੜੇ ਨੇ, ਮਾਨਿੰਦਰ ਜੀ ਖੜੇ ਨੇ, ਇਹਨਾਂ ਨੂੰ ਬੇਨਤੀ ਕਰਕੇ ਧਾਮੀ ਸਾਹਿਬ ਨੂੰ ਕਹਿ ਕੇ ਡਰਾਈਵਰ ਲਿਆਵਾਂਗੇ। ਜਦ ਤੱਕ ਨਹੀਂ ਆਏਗਾ ਕੋਈ ਵੀ ਗੁਰਸਿੱਖ ਬੱਚਾ ਜਿਹੜਾ ਡਰਾਈਵਰੀ ਜਾਣਦਾ ਫਿਲਹਾਲ ਲੈ ਜਾਏਗਾ।
ਕਿੰਨੀ ਕੁ ਮਾਇਆ ਖਰਚ ਹੋਈ ਹੈ?
ਇਹਦੇ ਤੇ ਤਕਰੀਬਨ ਸਾਡਾ 10 ਲੱਖ ਰੁਪਈਆ ਲੱਗਿਆ ਜੀ, ਜੋ ਕਿ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਲੱਗਿਆ। ਕਿਸੇ ਨੇ 10 ਰੁਪਈਏ ਦਿੱਤੇ ਨੇ, ਕਿਸੇ ਨੇ ਲੱਖ ਰੁਪਈਆ ਦਿੱਤਾ, ਲੇਕਿਨ ਗੁਰੂ ਦੀ ਕਿਰਪਾ ਐਸੀ ਹੈ 10 ਲੱਖ ਲਾ ਕੇ ਵੀ ਪੈਸੇ ਬਚ ਗਏ।
ਦੀਆਂ ਸੰਗਤਾਂ ਵੱਲੋਂ ਅੱਜ ਜੋ ਮਹਾਰਾਜ ਦਾ ਸਵਾਰਾ ਤਿਆਰ ਕਰਵਾਇਆ ਗਿਆ ਗੱਡੀ, ਉਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਜਦੋਂ ਮਹਾਰਾਜ ਦੇ ਸਰੂਪਾਂ ਨੇ ਮਹਾਰਾਜ ਜੀ ਨੇ ਕਿਸੇ ਦੇ ਘਰ ਵਿਖੇ ਚਰਨ ਪਾਉਣ ਜਾਣਾ ਹੁੰਦਾ ਸੀ ਤਾਂ ਉਸ ਟਾਈਮ ਕਈ ਵਾਰੀ ਅਸੀਂ ਆਪਣੀਆਂ ਪ੍ਰਾਈਵੇਟ ਗੱਡੀਆਂ ਵਿੱਚ ਲੈ ਕੇ ਜਾਂਦੇ ਹਾਂ ਜਾਂ ਮਹਾਰਾਜ ਨੂੰ ਅਸੀਂ ਮੂਹਰੇ ਕਿਸ ਤਰ੍ਹਾਂ ਰੱਖ ਲੈਂਦੇ ਹਾਂ, ਉਹ ਪੂਰੀ ਮਰਿਆਦਾ ਅਨੁਸਾਰ ਮਹਾਰਾਜ ਦਾ ਸਤਿਕਾਰ ਨਹੀਂ ਸੀ। ਹੁਣ ਇਹ ਸੰਗਤਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਜੀ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਸਾਰੇ ਤਿਆਰ ਹੋਏ ਨੇ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।